ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਹੈਗੀ ਆ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ 7 ਪਸ਼ੂ ਵਿਖਾਉਣੇ ਆ। 5 ਬਿਲਕੁਲ ਤਾਜ਼ੇ ਸੂਏ ਆ ਤੇ 2 ਗੱਭਣਾਂ ਤਿਆਰ ਆ ਵੀਰ ਕੋਲ। ਤੇ ਆਪਾਂ ਪਹੁੰਚੇ ਆ ਜਸਕਰਨ ਭਾਜੀ ਹੋਣਾ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ।
ਸਾਰੀਆਂ ਝੋਟੀਆਂ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ, ਸਭ ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹਾਂਜੀ।
ਤੇ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 9592800635।
ਠੀਕ ਹੈ ਜੀ।
ਹਾਂਜੀ।
ਤੇ ਸਾਰੇ ਨਗੀਨੇ ਲੈਂਦੇ ਅੱਜ?
ਹਾਂਜੀ।
ਚਲੋ।
ਚਲੋ ਮਹਾਰਾਜ ਨਵਾਂ ਸਾਲ ਚੜ੍ਹਨ ਵਾਲਾ ਆ।
ਠੀਕ ਹੈ, ਠੀਕ ਹੈ।
ਹਾਂ, ਆਪਣਾ ਹੀ ਲਾ ਦਈਏਗਾ ਅੱਜ ਭਾਅ ਦੇ ਭਾਈ ਦੇ ਰਹੀਆਂ ਸਾਰੀਆਂ।
ਤੇ ਅੱਜ ਆਫਰਾਂ ਹੀ ਲਾ ਦਈਏ ਫਿਰ ਆਪਾਂ ਨਵੇਂ ਸਾਲ ਦੀਆਂ।
ਹਾਂ, ਚਲੋ ਮਹਾਰਾਜ ਹਰ ਇੱਕ ਵਾਸਤੇ ਨਵਾਂ ਸਾਲ ਵਧੀਆ ਚੜਾਵੇ।
ਬਿਲਕੁਲ ਸਹੀ ਗੱਲ ਹੈ ਨਾ।
ਹੈਂ।
ਵਧੀਆ ਵਧੀਆ ਜੀ, ਹਾਂਜੀ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ।
ਤੇ ਆਜੋ ਹੁਣ ਕਰੀਏ ਸ਼ੁਰੂਆਤ। ਦੱਸਿਓ ਬਾਈ ਜੀ ਪਹਿਲੇ ਨੰਬਰ ਵਾਲੀ ਝੋਟੀ ਬਾਰੇ।
ਵੀਰ ਜੀ ਇਹ ਦੂਜਾ ਸੂਆ ਝੋਟੀ ਸੂਣੀ ਜੇ।
ਅੱਛਾ ਜੀ।
ਹਾਂਜੀ, ਤੇ ਖੜਦੀ ਜੇ ਕੋਈ ਹਫਤਾ ਖੰਡ ਲੈ ਜੂ ਇਹਦੇ ਝੋਟੀ।
ਅੱਛਾ ਜੀ।
ਜਵਾਨ ਵੇਖੋ ਕਿੱਡੀ ਬੰਦੇ ਨੂੰ ਵੀ ਜੜੀ ਜਵਾਨ ਜੇ, ਚੰਗਾ ਕੱਦ ਕੱਢ ਪਹਿਲੇ ਸਵੇਰ ਹਰਿਆਣੇ ਚੋਂ ਆਈ ਝੋਟੀ ਇਹ।
ਠੀਕ ਹੈ, ਠੀਕ ਹੈ ਜੀ। ਉਸ ਤਰ੍ਹਾਂ ਲੱਗਦਾ ਵੇਖਣ ਨੂੰ ਲੱਗਦੀ ਆ ਬਾਕੀ।
ਹਾਂਜੀ, ਹਰਿਆਣੇ ਦੀ ਝੋਟੀ ਆ। ਹਾਂਜੀ। ਹਾਂ, ਥੋੜੀ ਜੀ ਨਾ ਝੋਟੀ ਸਾਂਭਣ ਤੋਂ ਕਿਸੇ ਨੇ ਦੁੱਧ ਪਹਿਲਾਂ ਨੇ ਦਿੱਤਾ ਨੇ 14-15 ਕਿਲੋ।
ਅੱਛਾ ਜੀ।
ਹਾਂ, 15 ਕਿਲੋ ਦੁੱਧ ਚੋਇਆ ਤੇ ਆਈ ਵੀ ਪਿਛਲੇ ਸੂਏ 1,27,000 ਦੀ ਜੇ।
ਠੀਕ ਹੈ, ਠੀਕ ਹੈ। ਅੱਛਾ ਜੀ, ਉਧਰੋਂ।
ਹਾਂਜੀ, ਹਾਂ ਉਧਰੋਂ।
ਠੀਕ ਹੈ, ਠੀਕ ਹੈ ਜੀ।
ਹਾਂ, ਤੇ ਐਰਕਾ ਥੋੜੀ ਜਿਹੀ ਲਿੱਸੀ ਕਰਤੀ ਕਿਸੇ ਨੇ।
ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਖੜਦੀ ਹੈ ਜੇ?
ਹਾਂ, ਲਿੱਸੀ ਕਰ ਲੈ ਜੂ ਇਹਦੇ ਹਫਤਾ ਲੈ ਜਾਣਾ ਝੋਟੀ ਨੇ।
ਠੀਕ ਹੈ ਜੀ। ਖੋਲੋ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ, ਕੋਲ ਬਾਕੀ ਬੂਥੀ ਵੇਖੋ ਬਿਲਕੁਲ ਐ ਛੋਟੀ ਜਿਹੀ ਤਾਂ ਕੱਟੀ ਹੁੰਦੀ ਹੈ ਜੇ।
ਹਾਂਜੀ ਹਾਂਜੀ।
ਹਾਂ, ਕੱਦ ਕਾਠ ਤੇ ਬੰਦੇ ਨੂੰ ਵੀ ਜਵਾਨ ਕਿੱਥੇ ਸਿਰ ਕੱਢਣ ਡਈ ਏ।
ਹਾਂਜੀ ਬਾਈ ਜੀ, ਹਾਈਟ ਲੈਂਥ ਵੱਲੋਂ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਚੰਗੀ ਆ।
ਅਜੇ ਨਿਕਲੂਗੀ ਸਾਰੀ। ਹਾਂ, ਥਣ ਚੱਡੇ ਦੀ ਬੜੀ ਸਾਫ ਆ।
ਤੇ ਫੇਸ ਕੁਆਲਿਟੀ ਤੁਹਾਨੂੰ ਲਾਗੇ ਦਿਖਾਉਂਦੇ ਆ, ਪਿਓਰ ਚਿਹਰਾ ਮੋਹਰਾ ਆ ਗਿਆ ਜੇ, ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ।
ਹਾਂਜੀ, ਪਰ ਇਹਨੂੰ ਐ ਨੂੰ ਮੋੜ ਦੇ ਆ ਲੇਵੇ ਦੀ ਥੱਲੇ ਵਿਖਾਓ।
ਐ ਨਿੱਕਾ ਜਿਹਾ ਫੇਸ ਆ, ਐਨ ਗੋਲ ਕੀਤਾ ਸਿੰਗ ਕਰਮ ਵਾਲੀ ਨੇ।
ਆ ਇਹਦੇ ਬਣਨਾ ਝੋਟੀ ਨੇ।
ਤੇ ਅਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਦਿਖਾਉਂਦੇ, ਬਹੁਤ ਸ਼ਾਨਦਾਰ ਆ। ਤੇ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਆ ਤੁਹਾਨੂੰ।
ਐਨੂੰ ਹੋਰ ਲੰਮੀ ਤੋਰ। ਬਾਕੀ ਕੱਲਾ ਕੱਲਾ ਥਣ ਲੱਗਾ ਵੀਰ ਜੀ, ਤਿੱਪਣ ਚ ਐ ਝੋਟੀ ਦੇ ਚਾਰੇ ਥਣਾਂ 'ਚ ਸ਼ਹਿਦ ਆਈਆਂ, ਗੁੰਦਾਂ ਹੀ ਆਈਆਂ ਤੇ।
ਠੀਕ ਹੈ, ਠੀਕ ਹੈ ਜੀ।
ਹਾਂ ਹਾਂ, ਇਹ ਝੋਟੀ ਨੇ ਪੂਰਾ ਬਹਾਨਾ ਭਰਨਾ, ਇਹ ਤਿਆਰ ਹੋਣਾ ਝੋਟੀ ਨੇ।
ਬਹੁਤ ਸ਼ਾਨਦਾਰ ਝੋਟੀ ਆ ਬਾਈ ਜੀ। ਠੀਕ ਹੈ ਜੀ।
ਹਾਂ,
ਰੋਕਿਓ ਵੀਰ ਜੀ ਮਾੜਾ ਜਿਹਾ।
ਮਾੜੀ ਜਿਹੀ ਵੇਖੋ ਡਰਦੀ ਆ। ਟਕ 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 ਟਕ, ਡੰਗ ਨੂੰ ਅੱਗੋਂ ਹੋ ਕੇ ਡੱਕੀ ਦਾ ਮਾੜਾ ਜਿਹਾ।
ਠੀਕ ਹੈ ਜੀ, ਠੀਕ ਹੈ।
ਹਾਂ ਵੇਖੋ ਬਿਲਕੁਲ ਛੋਟੀ ਜਿਹੀ ਬੁੱਥੀ।
ਹਾਂਜੀ ਵੀਰ ਜੀ, ਫੇਸ ਕੁਆਲਿਟੀ ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਨਾ, ਥੋੜ੍ਹੀ ਜਿਹੀ ਡਰਦੀ ਸਾਡੇ ਕੋਲੋਂ। ਤੇ ਬੰਨ ਕੇ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ ਲਾਗੇ ਤੋਂ।
ਹਾਂ, ਮੈਂ ਤਾਂ ਸੋਚਿਆ ਸੀ ਝੋਟੀ ਨੂੰ 8 ਦਿਨ ਸਾਂਭ ਕੇ ਤਿਆਰ ਕਰਕੇ ਫਿਰ ਵੀਡੀਓ ਪਾਉਣ ਦਾ ਮਜ਼ਾ ਆਉਣਾ ਸੀ।
ਹਾਂ, ਇਹ ਤਾਂ ਗੱਲ ਹੈਗੀ, ਸਾਂਭ ਦਾ ਮੁੱਲ ਪੈਣਾ ਹੈ ਨਾ।
ਹਾਂ, ਇਹ ਤਾਂ ਗੱਲ ਹੀ। ਹਾਂ, ਸਾਂਭ ਦਾ ਮੁੱਲ ਪਾਉਣਾ ਸੀ।
ਤੇ
ਫਿਰ ਮੈਂ ਚਲੋ ਆਈ ਆ ਤੇ ਚਲੋ ਪਾ ਦਈਏ ਕਿਸੇ ਵੀਰ ਭਰਾ ਨੂੰ।
ਹਾਂਜੀ ਵੀਰ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੇ, ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਸ਼ਾਨਦਾਰ ਆ ਤੇ ਮਿਲਕ ਵੈਨ ਦੀ ਬਹੁਤ ਚੰਗੀ ਆ।
ਹਾਂ, ਸਾਰੀ ਪਛਾਣ ਨੂੰ ਨਿਕਲੂ ਝੋਟੀ ਸਾਰੀ ਪਿੱਛੇ ਨੂੰ।
ਤੇ ਹਰਿਆਣੇ ਦੀ ਝੋਟੀ ਆ, ਬਹੁਤ ਸ਼ਾਨਦਾਰ ਆ। ਕੀ ਮੁੱਲ ਭਾਜੀ ਫਿਰ?
ਮੁੱਲ ਤੇ ਚਲੋ ਵੀਰ ਜੀ ਹੁਣ 8-10 ਦਿਨ ਕਿਤੇ ਸਾਹਮਣੇ ਆ।
ਹਾਂਜੀ ਹਾਂਜੀ।
ਹਾਂ, ਹੁਣ ਮੁੱਲ ਆਪਾਂ ਕਰ ਜਾਇਜ਼ ਹੀ ਕਰਨਾ ਝੋਟੀ ਦਾ, ਬਿਲਕੁਲ ਜਾਇਜ਼।
ਠੀਕ ਹੈ ਜੀ, ਆਫਰਾਂ ਦੇ ਦੀ ਅੱਜ ਹਨਾ।
ਬਾਕੀ ਝੋਟੀ ਜੇ ਕੋਈ ਨਿੱਕੇ ਪੈਸੇ ਦੀ ਦੱਸ ਦੇ, ਨਿੱਕੇ ਪੈਸੇ ਦੀ ਹਾਲ ਦੀ ਘੜੀ ਕੋਈ ਕਮੀ ਪੇਸ਼ੀ ਨਹੀਂ ਝੋਟੀ 'ਚ।
ਨਹੀਂ ਨਹੀਂ, ਬਿਲਕੁਲ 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 ਸਹੀ ਗੱਲ, ਬਰੀਕੀਆਂ ਬਹੁਤ ਜ਼ਿਆਦਾ ਨੇ।
ਹਾਂ, ਬਹੁਤ ਬਰੀਕੀਆਂ, ਸੋਹਣੀ ਸਫਾਈ ਬੜੀ ਝੋਟੀ ਦੇ ਵਿੱਚ।
ਹਾਂਜੀ ਹਾਂਜੀ।
ਹਾਂ, ਹੈ ਵੀ ਦੁੱਧ ਵਾਲੀ।
ਤੇ ਉਹ ਅਡਰ ਕੁਆਲਿਟੀ ਦਾ ਹਨਾ ਪਤਾ ਲੱਗਦਾ ਹੀ ਆ। ਤੇ ਬਾਕੀ ਜਿਹੜੇ ਵੀਰਾਂ ਭਰਾਵਾਂ ਨੂੰ ਪਛਾਣ ਆ ਪਸ਼ੂ ਖਰੀਦਣ ਦੀ, ਉਹ ਤੁਸੀਂ ਆਪ ਹੀ ਆਪਣੀ ਸਮਝ ਨਾਲ ਵੇਖ ਸਕਦੇ ਜੇ।
ਹਾਂਜੀ, ਪਰ ਅਜੇ ਝੋਟੀ ਨੇ ਕੋਈ ਹਫ਼ਤਾ ਖੰਡ ਖੜਦੀ ਆ। ਬਿਲਕੁਲ ਬਿਲਕੁਲ ਵੀਰ ਜੀ।
ਬਹੁਤ ਸ਼ਾਨਦਾਰ ਝੋਟੀ ਜੇ।
ਹਾਂਜੀ
ਤੇ ਹਾਈਟ ਲੈਂਥ ਵੱਲੋਂ ਬਹੁਤ ਚੰਗੀ ਆ, ਪੇਟ ਪੁੜੇ ਦੀ ਚੰਗੀ ਜੇ।
ਹਾਂਜੀ।
ਤੇ ਮੁੱਲ ਭਾਈ ਦੱਸੋ ਫਿਰ।
ਮੁੱਲ ਵੀਰ ਜੀ ਆਪਾਂ ਕੋਈ 1.10 ਨਹੀਂ ਕਰਨਾ, ਸਵਾ ਨਹੀਂ ਕਰਨਾ, ਲੱਖ ਰੁਪਈਆ ਮੁੱਲ ਕਰਨਾ ਤੇ 95,000 ਦੀ ਹਾਂ ਜਾਂ ਝੋਟੀ ਦੇ ਦੇਣੀ।
ਹਾਂਜੀ। ਲਓ ਬਾਈ ਜੀ 95,000 ਦੀ। ਤੇ ਕਰਦੀ ਮਾਨਤਾਨ?
ਮਾਣ ਤਾਂ ਜੋ ਬੜਾ ਜ਼ਿਆਦਾ ਫੁੱਲ ਹੀ ਮਾਣ ਕਰਦਾ।
ਫੁੱਲ ਹੀ ਮਾਨਤਾਨ ਆ।
ਹਾਂ, ਝੋਟੀ ਦੇ ਹਿਸਾਬ ਨਾਲ। ਹਾਂ, ਝੋਟੀ ਦੇ ਹਿਸਾਬ ਨਾਲ ਬਹੁਤ ਮਾਣ ਕਰਦਾ,
ਠੀਕ ਹੈ, ਠੀਕ ਹੈ ਜੀ। ਬਿਲਕੁਲ ਜਾਇਜ਼ ਮੁੱਲ ਆ। ਬਾਕੀ ਬਾਈ ਬਹੁਤ ਜ਼ਿਆਦਾ ਕੁਆਲਿਟੀ ਦੇ ਵਿੱਚ ਆ।
ਬਹੁਤ ਜ਼ਿਆਦਾ ਝੋਟੀ ਦੀ।
ਤੇ ਲਾਗੇ ਤੋਂ ਤੁਹਾਨੂੰ ਫੇਰ ਇੱਕ ਵਾਰ ਦਿਖਾ ਦਿੰਦੇ ਆਪਾਂ, ਅਡਰ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ।
ਵੀਰ ਜੀ ਜਿੱਦਣ ਝੋਟੀ ਤਿਆਰ ਹੋ ਗਈ ਨਾ ਹਫ਼ਤੇ ਨੂੰ, ਭਾਵੇਂ ਝੋਟੀ ਦਾ 1.5 ਲੱਖ ਹੀ ਮੁੱਲ ਕਰ ਲਈਏ ਤੇ ਝੋਟੀ ਤਾਂ ਵੀ ਨਹੀਂ ਮਹਿੰਗੀ ਆਪਣੀ।
ਵਿਕ ਜਾਣੀ, ਸਹੀ ਗੱਲ, ਵਿਕ ਜਾਣੀ।
ਹਾਂ, ਸਵਾਈ ਬਹੁਤ ਝੋਟੀ ਦੀ, ਕੱਦ ਕੋੜਾ ਕੱਦ ਤੇ ਬਹੁਤ ਜ਼ਿਆਦਾ ਝੋਟੀ ਦਾ ਤੇ।
ਠੀਕ ਹੈ ਜੀ। ਲਓ ਬਾਈ ਜੀ, ਪਹਿਲੇ ਨੰਬਰ ਵਾਲੀ 95,000 ਦੀ। ਤੇ ਆਜੋ ਹੁਣ ਦੂਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ ਇਹ ਪਹਿਲਣ ਝੋਟੀ ਸੂਈ ਜੇ।
ਅੱਛਾ ਜੀ।
ਹਾਂ, ਪਹਿਲਣ ਝੋਟੀ ਸੂਈ ਜੇ, ਹੁਣ ਹੀ ਝੋਟੀ ਥੱਲੇ ਦੁੱਧ ਦੀ 9-10 ਕਿਲੋ ਤਿਆਰ ਹੋਊਗੀ। ਇਹ ਵੀ ਝੋਟੀ ਹਫ਼ਤੇ ਖੰਡ ਦੀ 10 ਦਿਨਾਂ ਦੀ ਸੂਈ ਜੇ, ਮਗਰ ਕੱਟੀ ਜੇ ਦੇ। हाँ, ਬੱਚੇ ਅੰਦਰ ਬੱਚੇ ਬਾਹਰ ਆਪਾਂ ਵਿਖਾ ਦਿੰਦੇ ਆ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ। ਠੀਕ ਹੈ, ਠੀਕ ਹੈ ਜੀ।
ਹਾਂ, ਪਸਮ ਕੇ ਪੂਰੇ ਥਣ ਝੋਟੀ ਕੱਢ ਦਿੰਦੀ ਹੈ ਲੰਮੇ।
ਖੋਲੋ ਵੀਰ ਜੀ ਫਿਰ। ਅੱਛਾ ਜੀ।
ਹਾਂ, ਏਦਾਂ ਵੇਖਣ ਥੋੜਾ ਛੋਟਾ ਜਿਹਾ ਪਰ ਐ ਚੋਲ ਚਵਾ ਬਹੁਤ ਵਧੀਆ ਝੋਟੀ ਦਾ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਚੈੱਕ ਕਰ ਸਕਦੇ ਆ। ਨਿੱਕਾ ਜਿਹਾ ਫੇਸ ਇਹਦਾ ਵੀ ਤੇ ਸਿੰਗ ਨਿੱਕਾ ਨਿੱਕਾ ਜਿਹਾ ਸਿੰਗ ਇਹਦਾ, ਬਿਲਕੁਲ ਗੋਲ ਸਿੰਗ ਆ।
ਹੁਣ ਡੱਕ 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 ਅੱਗੋਂ, ਡੱਕ ਡੱਕ ਅੱਗੋਂ, ਡੱਕ ਲੇਵਾ ਵਿਖਾ ਥੱਲੇ, ਲੇਵਾ ਵਿਖਾ
ਤੇ ਲਾਗੇ ਤੋਂ ਤੁਹਾਨੂੰ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਚੈੱਕ ਕਰਾਉਂਦੇ ਆ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਉਧਰ ਉਧਰ ਨੂੰ ਖੜ ਮਾੜੀ। ਹਾਂਜੀ
ਜੈਡ ਬਲੈਕ ਵਿੱਚ ਆ ਗਈ ਜੇ ਵੀਰੇ।
ਹਾਂ ਹਾਂਜੀ, ਹੁਣ ਵਿਖਾਓ ਵੀਰ ਜੀ ਲੇਵਾ।
ਥਣ ਤੁਸੀਂ ਚੈੱਕ ਕਰ ਸਕਦੇ ਆ, ਗਿੱਠ ਗਿੱਠ ਤੇ ਥਣ ਲੱਗਾ ਵਾ ਤੇ ਬਾਕੀ ਪਸਮ ਕੇ ਥਣ ਚੰਗਾ ਕੱਢ ਲੈਂਦੀ ਏ।
ਹਾਂਜੀ,
ਤੇ ਵੀਰ ਕੋਲ ਚੰਗੇ ਪਸ਼ੂ ਹੁੰਦੇ ਆ, ਦੁੱਧ ਵਾਲੇ ਪਸ਼ੂ ਹੁੰਦੇ ਆ ਵੀਰ ਕੋਲ ਤੇ ਜਾਇਜ਼ ਮੁੱਲ ਹੀ ਹੁੰਦੇ ਆ।
ਕਰਦੀ ਅੱਗੋਂ ਕਿ ਡੱਕ।
ਹਾਂਜੀ ਬਾਈ ਜੀ, ਲਾਗੇ ਤੋਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ। ਐਨ ਕੰਪੈਕਟ ਜਿਹਾ ਹਵਾਨਾ ਵਾ ਤੇ ਥਣ ਵੀਰ ਕਹਿੰਦਾ ਕਿ ਪਸਮ ਕੇ ਬਹੁਤ ਸ਼ਾਨਦਾਰ ਕੱਢ ਲੈਂਦੀ ਏ। ਪਹਿਲਾ ਸੂਆ ਸੂਈ ਬਾਈ ਜੀ?
ਵੀਰ ਜੀ ਪਹਿਲਾ ਸੂਆ ਸੂਈ ਝੋਟੀ।
ਠੀਕ ਹੈ ਜੀ। ਕਿੰਨਾ ਕੁ ਦੁੱਧ ਚਵਾਈ ਜਾਊ ਤੁਹਾਡੇ ਹਿਸਾਬ ਨਾਲ?
ਹਾਂ, ਕੱਦ ਕਾਠ ਵੀ ਵੱਡੀਆਂ ਝੋਟੀਆਂ ਜੱਡਾ ਆ।
ਹਾਂਜੀ।
ਹਾਂ, ਵੱਡਾ ਕੱਦ ਆ ਤੇ ਹਾਂ ਵੀਰ ਜੀ ਦੁੱਧ ਝੋਟੀ ਜੇ ਕੋ ਸਾਂਭੂ ਤੇ ਦਹਾਂ ਤੋਂ ਬਾਹਰ ਟੱਪੂਗੀ ਪਹਿਲਣੀ ਏ।
ਹਾਈਟ ਲੈਂਥ ਵੱਲੋਂ ਵੀ ਬਹੁਤ ਚੰਗੀ ਆ। ਤੇ ਕਿੰਨਾ ਕੁ ਚਵਾਈ ਜਾਊ ਦੁੱਧ? ਠੀਕ ਹੈ, ਠੀਕ ਹੈ। ਜਿਹੜਾ ਮੌਕੇ ਤੇ, ਠੀਕ ਹੈ, ਠੀਕ ਹੈ ਜੀ।
ਹਾਂ, ਹਾਲ ਦੀ ਖੜੀ ਦਹਾਂ ਲਾ ਕੇ ਤੇ ਹੁਣ ਹੀ ਘੁੰਮਣ ਡਈ ਏ ਜੇ।
ਬਾਈ ਜੀ ਮੌਕੇ ਤੇ ਜਿਹੜਾ ਦੁੱਧ ਆ 9 ਤੋਂ ਪਲੱਸ ਹੀ ਆ ਬਾਈ ਕਹਿੰਦਾ ਕਿ ਬਾਕੀ 9 ਦੀ ਗਾਰੰਟੀ ਦੇਵਾਂਗੇ ਆਪਾਂ।
ਹਾਂਜੀ ਹਾਂਜੀ,
ਤੇ ਕੀ ਮੁੱਲ ਭਾਜੀ ਫਿਰ ਇਹਦਾ?
ਮੁੱਲ ਇਹਦਾ ਵੀ ਵੀਰ ਜੀ ਜਾਇਜ਼ ਹੀ ਆ।
ਅੱਛਾ ਜੀ।
ਹਾਂ, ਇਹਦਾ ਮੁੱਲ ਵੀਰ ਜੀ 85,000 ਰੁਪਈਆ।
ਹਾਂ ਨਾ।
ਹਾਂ ਨਾ 80 ਦੀ ਏ।
ਲਓ ਬਾਈ ਜੀ, ਹਾਂ ਨਾ 80,000 ਦੀ ਚੰਗੀ ਆ, ਬਿਲਕੁਲ ਜਾਇਜ਼।
ਹਾਂ ਨਾ 80 ਦੀ, ਬਿਲਕੁਲ ਭਾਅ ਦੇ ਭਾਅ ਹੀ ਅੱਜ ਮੁੱਲ ਆਪਾਂ ਨਾ ਜ਼ਿਆਦਾ ਕਰਨਾ ਜਾਂ ਜ਼ਿਆਦਾ ਲੈਣੇ, ਬਿਲਕੁਲ ਜਾਇਜ਼ ਹੀ ਆਪਣੀਆਂ ਦੇ ਦੇਣੀਆਂ।
ਬਾਕੀ ਨਵੇਂ ਸਾਲ ਦੀਆਂ ਵੀਰ ਕਹਿੰਦਾ ਕਿ ਆਫਰਾਂ ਹੀ ਦੇ ਦੇਣੀਆਂ ਆਪਾਂ ਐਤਕੀ, ਤੋਹਫੇ ਹੀ ਆ ਨਵੇਂ ਸਾਲ ਦੇ।
ਬਾਕੀ ਝੋਟੀਆਂ ਸਾਰੀਆਂ ਹੀ ਸੋਹਣੀਆਂ, ਸਾਰੀਆਂ ਹੀ ਦੁੱਧ ਵਾਲੀਆਂ ਜੀ।
ਸਾਰੀਆਂ ਸ਼ਕੀਨੀ ਵਾਲੀਆਂ, ਸ਼ਕੀਨੀ ਵਾਲੀਆਂ। ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਵੀਰ ਜੀ ਇਹਦੇ ਬਾਰੇ।
ਹਾਂਜੀ ਵੀਰ ਜੀ ਇਹ ਦੂਜਾ ਸੂਆ ਝੋਟੀ ਦੀ ਸੂਈ ਜੇ, ਇਹਦੇ ਥੱਲੇ ਦੁੱਧ 12 ਕਿਲੋ ਤਿਆਰ ਹੋਊਗਾ ਇਸ ਟਾਈਮ।
ਅੱਛਾ ਜੀ। ਠੀਕ ਹੈ ਜੀ, ਮੌਕੇ ਤੇ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, 11 ਕਿਲੋ ਦੱਸ ਕੇ ਦੇਣੀ ਝੋਟੀ, ਕਿਲੋ ਘੱਟ ਹੀ ਦੱਸਣਾ।
ਕਿਲੋ ਘੱਟ ਹੀ ਦੱਸਣਾ ਆਪਾਂ।
ਪੂਰਾ ਕੱਦ ਕਾਠ ਇਹਦਾ ਵੀ, ਬੇਲ ਚੰਗੀ ਜੇ।
ਠੀਕ ਹੈ ਜੀ। ਬਾਕੀ ਹਾਈਟ ਲੈਂਥ ਵੱਲੋਂ ਬਹੁਤ ਸ਼ਾਨਦਾਰ ਆ ਤੇ ਵੇਲ ਵੀ ਤੁਸੀਂ ਚੈੱਕ ਕਰ ਸਕਦੇ ਆ, ਲੰਮੀ ਆ ਤੇ ਖੋਲ ਕੇ ਤੁਹਾਨੂੰ ਇਹ ਵੀ ਦਿਖਾਉਂਦੇ ਆ।
ਹਾਂਜੀ, ਥੋੜਾ ਡੱਕ ਡੱਕ ਕੇ ਹੌਲੀ ਹੌਲੀ ਤੋਰੀ ਆ, ਸਾਰੇ ਡੰਗਰ ਦੀ ਤਸੱਲੀ ਹੋ ਜਾਂਦੀ ਵੀਡੀਓ ਦੇ ਵਿੱਚ ਵੇਖ ਲੈਂਦੇ ਆ।
ਹਾਂਜੀ, ਬਿਲਕੁਲ ਸਹੀ ਗੱਲ। ਹਾਂ,
ਹਾਂ, ਹੌਲੀ ਹੌਲੀ ਤੋਰੀ ਆ, ਕੋਈ ਵੀਰ ਭਰਾ ਜਿਹਨੇ ਵੇਖਣੀ ਆ ਆਪਣੀ ਤਸੱਲੀ ਨਾਲ ਵੇਖ ਲੈ।
ਤੇ ਬਾਈ ਜੀ ਤੁਹਾਨੂੰ ਇਹ ਵੀ ਖੋਲ ਕੇ ਵਿਖਾਉਂਦੇ ਆ, ਆਪਾਂ ਚੈੱਕ ਕਰ ਸਕਦੇ ਤੁਸੀਂ ਐ ਲੰਬਾਈਆਂ ਲੰਬਾਈਆਂ ਬਹੁਤ ਸ਼ਾਨਦਾਰ ਆ ਇਹਦੀਆਂ ਤੇ ਹਾਈਟ ਲੈਂਥ ਵੱਲੋਂ ਵੀ ਬਹੁਤ ਚੰਗੀ ਆ ਤੇ ਕੱਦ ਵਜਨ ਦੀ ਵੀ ਸ਼ਾਨਦਾਰ ਆ।
ਹਾਂ, ਪੂਰੀ ਜੈਡ ਬਲੈਕ ਜੇ।
ਤੇ ਲਾਗੇ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ।
ਦੁੱਧ ਝੋਟੀ ਥੱਲੇ ਵੀਰ ਜੀ 12 ਕਿਲੋ ਹੀ ਹੋਊਗਾ।
ਠੀਕ ਹੈ ਜੀ।
ਹਾਂ, ਪਰ 11 ਕਿਲੋ ਦੱਸ ਕੇ ਦਾਂਗੇ।
ਠੀਕ ਹੈ, ਠੀਕ ਹੈ ਜੀ। ਨਹੀਂ ਵਾਕਿਆ ਸਹੀ ਗੱਲ, ਕਿਲੋ ਘੱਟ ਦੱਸਣਾ ਚਾਹੀਦਾ ਅਗਲੇ ਦੇ ਘਰ ਜਾ ਕੇ ਕਿਲੋ ਵਧੇ।
ਹਾਂ, ਬਸ ਬਸ, ਥੋੜਾ ਜਿਹਾ ਮੌਸਮ ਕੱਚਾ ਜਿਹਾ ਆ।
ਹਾਂਜੀ।
ਹਾਂ, ਮੌਸਮ ਖੁੱਲ ਜੇ, ਝੋਟੀ 13-14 ਕਿਲੋ ਵਾਲੀ ਆ। ਹਾਂ, ਚੰਗੇ ਕੱਦ ਕਾਠ ਵਾਲੀ ਆ।
ਠੀਕ ਹੈ, ਠੀਕ ਹੈ ਜੀ। ਬਾਈ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ, ਚੋਣ ਚਾਣ ਪੋਲੀ ਬਿਲਕੁਲ।
ਠੀਕ ਹੈ ਜੀ।
ਹਾਂਜੀ, 2-2.5 ਕਿਲੋ ਦੇ ਝੋਟੀ ਦੀ ਗਾੜੀ ਹੋਊ ਤੇ ਲੰਬਾਈ ਵੇਖੋ ਕਿੱਡੀ ਆ।
ਹਾਂਜੀ ਹਾਂਜੀ।
ਹਾਂਜੀ ਬਾਈ, ਲਾਗੇ ਤੁਸੀਂ ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ। ਕੀ ਮੁੱਲ ਭਾਜੀ ਇਹਦਾ?
ਵੀਰ ਜੀ, ਇਹਦਾ ਵੀ ਝੋਟੀ ਦਾ ਮੁੱਲ 85,000 ਰੁਪਈਆ। ਹਾਂ, ਇਹ ਵੀ 80 ਦੀ ਹਾਂ ਨਾ ਜੀ।
ਤੇ ਹਾਂ ਨਾ। ਲਓ ਬਾਈ ਜੀ, ਇਹ ਵੀ 80 ਦੀ।
ਹਾਂ,
ਜੇ ਕੋਈ ਇਹ ਦੋਵਾਂ ਚ ਜੋੜਾ ਲੈ ਜਾਏ?
ਫਿਰ ਮਾਨ ਕੋ ਥੋੜਾ ਜਿਹਾ ਹੋਰ ਕਰ ਦਾਂਗੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਜੇ ਕੋਈ ਵੀਰ ਭਰਾ ਦੇ ਜੋੜਾ ਪਸੰਦ ਆਉਂਦਾ ਤੇ ਮੌਕੇ ਤੇ ਹੋਰ ਇਹ ਤੋਂ ਮਾਨਤਾਨ ਕੀਤਾ ਜਾਊਗਾ। ਤੇ ਅੱਜ ਹੁਣ ਚੌਥੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ, ਇਹ ਵੀ ਤਾਜ਼ੀ ਸੂਈ ਆ।
ਅੱਛਾ ਜੀ, ਠੀਕ ਹੈ ਜੀ।
ਇਹ ਥੱਲੇ ਹੁਣ 10 ਕਿਲੋ ਤਿਆਰ ਹੋਊਗਾ, ਅਜੇ ਗਿੱਲੀ ਆ ਮੈਂ।
ਅੱਛਾ ਜੀ,
ਹਾਂਜੀ, ਤਾਜ਼ੀ ਸੂਈ ਆ, ਲੇਵੇ ਦੀ ਫਿਕਸ ਜੇ ਲੇਵੇ ਦੀ ਆ, ਵੇਖੋ ਆ ਖੋਲ ਕੇ ਵਿਖਾ, ਚੱਡਾ ਪੂਰਾ ਵਿਖਾਉਂਦੀ ਐ, ਪੱਟਾਂ ਦੇ ਵਿੱਚ ਕਸਮਾਂ ਪੱਟਾ ਚੱਡਾ ਆ।
ਹਾਂਜੀ। ਅੱਛਾ ਜੀ,
ਹਾਂ, ਥਣ ਥੁਣ ਮੋਟਾ ਕੱਢ ਜਾਂਦੀ ਹੈ ਵੀ ਲੰਮਾ ਚੰਗਾ ਪਸਮ ਕੇ।
ਮੌਕੇ ਤੇ ਕਿੰਨਾ ਜੀ?
ਮੌਕੇ 10 ਕਿਲੋ ਤਿਆਰ ਹੋ ਗਏ ਥੱਲੇ।
ਠੀਕ ਹੈ ਜੀ। ਕਿੰਨੇ ਕੁ ਦਿਨਾਂ ਦੀ ਸੂਈ ਜੇ?
ਹਾਂ, ਸੂਈ ਤਾਜ਼ੀ ਆ ਜੇ, 4-5 ਦਿਨਾਂ ਦੀ ਹੋਊਗੀ ਸੂਈ।
ਠੀਕ ਹੈ ਜੀ। ਬਾਈ ਜੀ ਚੈੱਕ ਕਰ ਸਕਦੇ ਜੇ, ਵੀ ਬਹੁਤ ਸ਼ਾਨਦਾਰ ਝੋਟੀ ਆ। ਤੇ ਲਾਗੇ ਤੋਂ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੇ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਵਾ।
ਦੁੱਧ ਵੀਰ ਜੀ ਇਹ ਵੀ ਝੋਟੀ ਜਿੱਡੀ ਕੱਦ ਬਿਲਦੀ 12-13 ਕਿਲੋ ਦਾ ਦੁੱਧ ਇਹ ਵੀ ਨਹੀਂ ਘੱਟ ਵੱਧ ਹੀ ਕੱਢੂਗੀ।
ਠੀਕ ਹੈ, ਠੀਕ ਹੈ ਜੀ।
ਹਾਂ,
ਪਸ਼ੂ ਬਾਈ ਕੋਲ ਸਾਰੇ ਬਹੁਤ ਸ਼ਾਨਦਾਰ ਆ।
ਇੱਕ ਵਾਰੀ ਵੀਰ ਭਰਾ ਕਹਿੰਦੇ ਲੈਣੀ ਜਾਂ ਨਹੀਂ ਲੈਣੀ, ਇੱਕ ਵਾਰੀ ਵੀਡੀਓ ਸਾਰੀ ਵੇਖੇ ਜ਼ਰੂਰ,
ਬਿਲਕੁਲ ਸਹੀ ਗੱਲ ਹੈ। ਹਾਂਜੀ,
ਕਿਉਂਕਿ ਆਪਣੇ ਨੂੰ ਕੋਸ਼ਿਸ਼ ਕੀਤੀ ਆ ਵੀ ਨਵੇਂ।
ਵੀ ਚੰਗੇ ਪਸ਼ੂ ਬਿਲਕੁਲ ਨਹੀਂ ਸਾਡੀ ਸਮਝ ਨਾਲ ਚੰਗੇ ਆ। ਤੇ ਬਾਕੀ ਵੀਰ ਜੀ ਤੁਸੀਂ ਸਾਡੇ ਨਾਲੋਂ ਸਿਆਣੇ ਜੇ ਵੱਧ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕੀ ਮੁੱਲ ਭਾਜੀ ਇਹਦਾ ਫਿਰ?
ਇਹਦਾ ਮੁੱਲ ਵੀਰ ਜੀ 75,000 ਰੁਪਈਆ, ਇਹ ਆਪਾਂ 70,000 ਦੀ ਦੇ ਦਾਂਗੇ।
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਬਾਈ ਨੇ 70,000 ਦੀ।
ਹਾਂਜੀ,
ਤੇ ਦੁੱਧ ਚੰਗਾ ਚਵਾਈ ਜਾਊਗੀ ਜੇ ਕੋਈ ਵੀਰ ਭਰਾ ਸਾਂਭ ਵਾਲਾ ਲੈ ਗਿਆ ਤੇ।
ਹਾਂਜੀ
ਜੇ ਕੋਈ ਆ ਕੇ ਸਾਡੇ ਵਾਂਗੂ ਬੰਨ ਦੇਣੀ ਆ ਚੱਕਰ ਦੇ ਨਾਲ ਤੇ ਫਿਰ ਤੇ ਉਹਨੇ ਦੁੱਧ ਨਹੀਂ ਜੇ ਦੇਣਾ।
ਹਾਂ, ਬਾਕੀ ਚਾਰੂ ਵੀ ਪੂਰੀ ਆ, ਖਾਣ ਨੂੰ ਵੀ ਪੂਰੀ ਆ, ਦੁੱਧ ਨੂੰ ਵੀ ਪੂਰੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਆ ਜਾਓ ਹੁਣ ਫਿਰ ਪੰਜਵੇਂ ਨੰਬਰ ਤੇ।
ਹਾਂਜੀ
ਦੱਸਿਓ ਭਾਜੀ ਇਹਦੇ ਬਾਰੇ।
ਵੀਰ ਜੀ, ਇਹਨੂੰ ਵੀ 2-3 ਦਿਨ ਹੋਏ ਸੂਈ ਨੂੰ ਅਜੇ।
ਬਹੁਤ ਸ਼ਾਨਦਾਰ ਅਡਰ ਕੁਆਲਿਟੀ, ਤੁਸੀਂ ਲਾਗੇ ਤੋਂ ਚੈੱਕ ਕਰ ਸਕਦੇ ਜੇ।
ਹਾਂ, ਤਾਜ਼ੀ ਸੂਈ ਬਿਲਕੁਲ ਅਜੇ। ਹਾਂ, ਦੂਜਾ ਸੂਆ ਸੂਈ ਜੇ।
ਬਾਕੀ ਹਵਾਨੇ ਦੇ ਤੁਸੀਂ
ਖੋਲ ਮਾੜੀ
ਕਿੰਨਾ ਕੁ ਗੱਲ ਦੁੱਧ ਤਿਆਰ ਜੇ?
ਅਜੇ ਬੋਲਾ ਵੀਰ ਜੀ 7 ਕਿਲੋ ਹੋਣਾ ਥੱਲੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਹਾਂ, 7 ਤੋਂ 8 ਇੰਨਾ ਕੁ ਹੋਊਗਾ ਜੇ। ਹਾਂ, ਦੂਜਾ ਸੂਆ 2-3 ਦਿਨ ਹੋਏ ਸੂਈ ਨੂੰ ਸਾਰੀ।
ਠੀਕ ਹੈ, ਠੀਕ ਹੈ, ਬਿਲਕੁਲ ਤਾਜ਼ੀ ਆ ਜੀ।
ਹਾਂ ਹਾਂ,
ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰ ਸਕਦੇ ਜੀ ਅਡਰ ਕੁਆਲਿਟੀ। ਤੇ ਇਹ ਵੀ ਹਾਈਟ ਲੈਂਥ ਵੱਲੋਂ ਬਹੁਤ ਚੰਗੀ ਹੈ ਤੇ ਕੱਦ ਵਜਨ ਦੀ ਵੀ ਚੰਗੀ ਆ। ਫੇਸ ਕੁਆਲਿਟੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਣਾ, ਤੁਸੀਂ ਚੈੱਕ ਕਰ ਸਕਦੇ ਜੇ। ਇਹ ਵੀ ਜੈਡ ਬਲੈਕ ਦੇ ਵਿੱਚ ਹੀ ਆ ਗਈ ਜੇ। ਜਵਾਕ ਕੀ ਭਾਜੀ ਇਹਦੇ ਪਿੱਛੇ?
ਇਹਦੇ ਪਿੱਛੇ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ।
ਹਾਂ
ਤੇ ਜਵਾਕ ਤੁਹਾਨੂੰ ਐਂਡ ਤੇ ਸਾਰੇ ਦਿਖਾਵਾਂਗੇ ਆਪਾਂ।
ਹਾਂ, ਸਾਰੇ ਦਿਖਾ ਦਾਂ।
ਇਹਦਾ ਕੀ ਮੁੱਲ ਕਰਨਾ ਫਿਰ ਵੀਰ ਜੀ?
ਇਹਦਾ ਮੁੱਲ ਵੀਰ ਜੀ ਕਰਨ ਨੂੰ ਭਾਵੇਂ 70,000 ਕਰ ਲਈਏ, 65,000 ਦੀ ਦੇ ਦਾਂਗੇ।
65,000 ਦੀ।
ਹਾਂ, 65,000 ਦੀ ਦੇ ਦਾਂਗੇ।
ਠੀਕ ਹੈ, ਲਓ ਬਾਈ ਜੀ 65।
ਦੁੱਧ ਦਹਾਂ ਤੋਂ ਬਾਹਰ ਹੀ ਕਰੂਗੀ ਵੀ ਜੇ ਕੋਈ ਸੇਵਾ ਕਰੂ ਨਾ, ਥਣ ਚੱਡੇ ਦੀ ਸਾਫ ਆ।
ਹਾਂਜੀ, ਠੀਕ ਹੈ ਜੀ।
ਹਾਂ, ਘਰ ਵਾਲਾ ਕੋਈ ਵੇਚੇ, ਚੋਣ ਚਾਣਾ ਹੈ ਪੋਲੀ ਵਧੀਆ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ, ਇਹ ਡਰਦੀ ਥੋੜਾ ਜਿਹਾ।
ਹਾਂਜੀ, ਬਾਕੀ ਜਿੱਦਾਂ ਮਰਜ਼ੀ ਬੱਚਾ ਛੱਡ ਕੇ ਚੋ, ਕੋਈ ਗੱਲ ਹੀ ਨਹੀਂ।
ਠੀਕ ਹੈ ਜੀ।
ਹਾਂਜੀ
ਤੇ ਆ ਜਾਓ ਹੁਣ 6ਵੇਂ ਨੰਬਰ ਤੇ।
ਦੱਸਿਓ ਵੀਰ ਜੀ ਇਹਦੇ ਬਾਰੇ।
ਵੀਰ ਜੀ, ਇਹ ਪਹਿਲੇ ਸੂਏ ਸੂਈ ਜੇ।
ਅੱਛਾ ਜੀ।
ਹਾਂ, ਸੂਈ ਹੋਊਗੀ ਕੋਈ 10 ਤੋਂ 15 ਦਿਨਾਂ ਦੀ।
ਅੱਛਾ ਜੀ।
ਤਾਜ਼ਾ ਹੀ ਬੱਚਾ, ਬਾਕੀ ਬੱਚੇ ਆਪਾਂ ਅੰਦਰ ਵਿਖਾ ਦਨੇ ਆ।
ਠੀਕ ਹੈ ਜੀ।
ਹਾਂ, ਦੁੱਧ ਇਹ ਥੱਲੇ 8 ਕਿਲੋ ਤਿਆਰ ਹੈਗਾ ਜੀ।
ਬਿਲਕੁਲ ਮੌਕੇ ਤੇ।
ਹਾਂਜੀ, ਮੌਕੇ ਤੇ।
ਠੀਕ ਹੈ ਜੀ। ਬਾਈ ਕਹਿੰਦਾ ਕਿ ਕਿਲੋ ਘੱਟ ਹੀ ਦੱਸਣਾ ਆਪਾਂ, 8 ਤੋਂ ਪਲੱਸ ਹੀ ਆ ਤੇ 8 ਲੀਟਰ ਦੱਸ ਕੇ ਆਪਾਂ ਦੇਣੀ ਆ।
ਹਾਂ ਹਾਂਜੀ, ਆ ਖੋਲ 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 ਝੋਟੀ। ਹਾਂ, ਇਹ ਵੀ ਲੰਬਾਈ ਵੇਖੋ, ਡੰਗਰ ਨੇ ਦੁੱਧ ਦੇਣਾ ਜਿਹਦੀ ਲੰਬਾਈ ਆ ਹਨਾ।
ਹਾਂਜੀ, ਬਿਲਕੁਲ ਸਹੀ ਗੱਲ।
ਹਾਂ, ਲੰਬਾਈ ਚ ਸੂਆ ਪਹਿਲਾਂ ਹੀ ਸੂਈ ਇਹ ਵੀ।
ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਸਾਰੇ ਵੀਰ ਦੇ ਕੋਲ ਜੈਡ ਬਲੈਕ ਅੱਜ ਪਸ਼ੂ ਤੇ ਇੱਕ ਐਂਡ ਤੇ ਤੁਹਾਨੂੰ ਦਿਖਾਉਂਦੇ ਥੋੜਾ ਜਿਹਾ ਨੀਲੀ ਰਾਵੀ ਦੇ ਵਿੱਚ ਭਾਅ ਜਿਹਾ ਆਉਂਦਾ ਵਾ।
ਹਾਂ, ਸਾਰੇ। ਹਾਂ, ਲੇਵਾ ਜ਼ਰੂਰ ਫਿਕਸ ਜਿਹਾ ਰੱਖਦੀ ਹੈ, ਪਰ ਦੁੱਧ 7-8 ਕਿਲੋ ਤਿਆਰ ਹੈਗਾ ਝੋਟੀ ਥੱਲੇ।
ਠੀਕ ਹੈ, ਠੀਕ ਹੈ ਜੀ। ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ, ਤੁਹਾਨੂੰ ਲਾਗੇ ਤੋਂ ਚੈੱਕ ਕਰਾਵਾਂਗੇ ਆਪਾਂ।
ਅੱਗੇ ਅੱਜ ਕੱਲ੍ਹ ਥੋੜਾ ਮੌਸਮ ਉਹੋ ਜਿਹਾ ਕੱਚਾ ਆ।
ਤੇ ਫੇਸ ਕੁਆਲਿਟੀ ਤੁਸੀਂ ਲਾਗੇ ਤੋਂ ਫਿਰ ਚੈੱਕ ਕਰ ਸਕਦੇ ਜੇ।
ਹਾਂਜੀ
ਇਹਦੇ ਪਿੱਛੇ ਕੀ ਜੇ ਜਵਾਬ ਆ?
ਵੀਰ ਜੀ, ਇਹਦੇ ਪਿੱਛੇ ਵੀ ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ ਵੀ।
ਹਾਂ, ਇੱਕ ਪਹਿਲਣ ਝੋਟੀ ਥੱਲੇ ਕੱਲੀ ਕੱਟੀ ਆ ਉਹਦੇ ਮਗਰ, ਬਾਕੀ ਮਗਰ ਕੱਟਾ ਹੀ ਜੇ।
ਅੱਛਾ ਜੀ, ਬਾਕੀ ਸਾਰੇ ਕੱਟੇ।
ਹਾਂਜੀ, ਕੱਟਿਆਂ ਦਾ ਚੱਲਣ ਡਿਆ, ਚਲੋ ਮਹਾਰਾਜ ਦੀ ਦੇਣ ਆ ਹਨਾ।
ਠੀਕ ਹੈ, ਠੀਕ ਹੈ ਜੀ। ਐਤਕੀ ਸੂਆ ਵੀ ਕੱਟਿਆਂ ਦਾ ਹੀ ਆ। ਇਹ ਤਾਂ ਗੱਲ ਸਹੀ ਹੈ ਜੀ।
ਹਾਂ,
ਹਾਂਜੀ ਵੀਰ ਜੀ, ਲਾਗੇ ਤੋਂ ਤੁਸੀਂ ਚੈੱਕ ਕਰੋ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਬਹੁਤ ਸ਼ਾਨਦਾਰ ਆ। ਇਹਦਾ ਕੀ ਮੁੱਲ ਕਰਨਾ ਵੀਰ ਜੀ?
ਇਹਦਾ ਮੁੱਲ ਵੀਰ ਜੀ 60,000 ਰੁਪਈਆ।
ਹਾਂ ਨਾ।
ਹਾਂ ਨਾ, 56,000।
ਲਓ ਬਾਈ ਜੀ, ਬਿਲਕੁਲ ਜਾਇਜ਼ ਮੁੱਲ ਕੀਤਾ ਵੀਰ ਨੇ।
ਹਾਂ, 56,000 ਬਿਲਕੁਲ ਜਾਇਜ਼, 56,000 ਦੀ ਪਹਿਲਣ ਝੋਟੀ ਆ, ਦੁੱਧ ਹੈ ਬਿਲਕੁਲ ਪਤਲੀ ਚਮੜੀ ਆ ਵੀ।
ਠੀਕ ਹੈ ਜੀ। ਆਜੋ ਐਂਡ ਤੇ ਤੁਹਾਨੂੰ ਹੁਣ ਇੱਕ ਆਪਾਂ ਟੈਂਕ ਦਿਖਾਉਂਦੇ ਆ।
ਹਾਂ ਹਾਂਜੀ ਹਾਂਜੀ, ਬਲਡੋਜ਼ਰ ਹੀ ਆ ਗਏ, ਬਲਡੋਜ਼ਰ ਹੀ ਆ, ਟੈਂਕ ਕਾਹਦਾ ਵੇਖੋ, ਪਤਾ ਨਹੀਂ ਕਿੱਥੇ ਪਾਲਿਆ ਕਿਸੇ ਨੇ।
ਹਾਂਜੀ, ਦੱਸੋ ਬਾਈ ਇਹਦੇ ਬਾਰੇ। ਬਹੁਤ ਸਾਂਭ ਕੀਤੀ ਜੀ ਗਏ ਵੀਰ ਭਰਾ ਨੇ।
ਹਾਂ,
ਇਹ ਕਿੰਨਵਾਂ ਸੂਆ ਸੂਣੀ ਜੇ?
ਇਹ ਵੀਰ ਜੀ ਤੀਜਾ ਵੀ ਹੋ ਸਕਦਾ, ਸਿੰਗਾਂ ਵੱਡਿਆਂ ਕਰਕੇ ਭਾਵੇਂ ਇੱਕ ਅੱਧਾ ਸੂਆ ਵੀਰ ਵੱਧ ਵੀ ਲਾ ਲੇ, ਪਰ ਏਡੇ ਸੂਏ 'ਚ ਨਹੀਂ ਮੈਂ ਹੈਗੀ ਏ।
ਹਾਂਜੀ ਹਾਂਜੀ, ਠੀਕ ਹੈ।
ਹਾਂ, ਮੈਂ ਦੁੱਧ ਵਾਲੀ ਆ, ਨੀਰ ਵਾਲੀ ਆ।
ਠੀਕ ਹੈ ਜੀ।
ਦੋਵੇਂ ਸਾਈਡਾਂ ਦੇ ਨਾ, ਮੈਂ ਦੇ ਚੱਡੇ ਤੇ ਦੋਵਾਂ ਸਾਈਡਾਂ ਤੇ ਡੱਬ ਜੇ।
ਠੀਕ ਹੈ ਜੀ।
ਹਾਂ, ਉਹ ਇਹਨੇ ਵੀ ਲੈ ਜਾਣਾ ਜੀ ਹਫਤਾ ਖੰਡ, ਚੰਗੇ ਵੱਡੇ ਲੇਵੇ ਦੀ, ਖੁੱਲੇ ਵੱਡੇ ਰਿਕਾਰਡ ਦੀ ਆ ਗਏ।
ਇਹ ਕਿੰਨਾ ਕੁ ਟਾਈਮ ਖੜਦੀ ਆ? ਬਹੁਤ ਚੰਗੀ ਬਾਈ, ਤਗੜੀ ਝੋਟੀ ਆ, ਮੱਝ ਲਾ ਲਓ ਝੋਟੀ ਲਾ ਲਓ, ਤੇ ਕੱਦ ਵਜਨ ਬਹੁਤ ਜ਼ਿਆਦਾ ਵਾ ਤੇ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ।
ਹਾਂ ਹਾਂਜੀ, ਪਰ ਕਰਮਾਂ ਵਾਲੀਆਂ ਦੁੱਧ ਦੇ ਵੀ ਨਜ਼ਾਰੇ ਇਹੋ ਜਿਹੇ ਲਾਉਂਦੀਆਂ ਜਿਹਨਾਂ ਦੇ ਸਿੰਗ ਕੁੰਡ ਕਰ ਕਰ ਪਏ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਧਿਆਨ ਨਾਲ ਵੀਰ ਜੀ, ਵਜਨ ਬਹੁਤ ਹੈ।
ਹਾਂ, ਧਿਆਨ ਨਾਲ ਧਿਆਨ ਨਾਲ, ਬਲਡੋਜ਼ਰ ਹੀ ਆ ਕੇ ਗੱਡੀ ਇਕੱਲੀ ਮੈਂ ਆਉਂਦੀ ਜੇ।
ਠੀਕ ਹੈ ਜੀ।
ਹਾਂ, ਵੇਖ ਲਓ,
ਬਾਈ ਚੈੱਕ ਕਰ ਸਕਦੇ ਤੁਸੀਂ, ਬਹੁਤ ਤਗੜੇ ਕੱਦ ਕਾਠ ਵਾਲੀ ਆ ਤੇ ਚੰਗੀ ਇਹਦੇ ਹਾਈਟ ਲੈਂਥ ਆ।
ਲੇਵਾ ਵੀ ਚੰਗਾ, ਜਿੱਡੀ ਉੱਤੋਂ ਆ ਨਾ ਓਡਾ ਹੀ ਲੇਵਾ ਚੰਡਾ ਤਗੜਾ ਕਰਨਾ ਇਹਨੇ। ਹਾਂਜੀ
ਤੇ ਦਿਨ ਇਹ ਵੀ ਲੈ ਜਾਊਗੀ 10 ਕੁ, 10 ਕੁ ਆਖਿਆ।
ਹਾਂ, ਹਫਤਾ ਖੰਡ ਅੱਜ ਲੈ ਕੇ ਆਏ ਆ, ਉਹ ਕਹਿੰਦੇ ਹਫਤੇ ਤੱਕ ਮੈਂ ਸੂਬੂਗੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ। ਬਾਕੀ ਭਰਨੀ ਚਾਲੂ ਹੋ ਗਈ ਆ।
ਬਾਕੀ ਐ ਤਿੱਪਣ ਵੀ ਬਿਲਕੁਲ ਪੋਲੀ ਆਈ ਆ।
ਠੀਕ ਹੈ ਜੀ ਬਾਈ ਜੀ, ਬਾਕੀ ਮਾਂ ਭਰਨੀ ਚਾਲੂ ਹੋ ਗਈ ਆ, ਅਡਰ ਕੁਆਲਿਟੀ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਆ।
ਹਾਂ, ਭਰਨੀ ਮੈਂ ਨਾ ਜਿੱਡੀ ਮੈਂ ਉੱਤੋਂ ਏਡਾ ਹੀ ਚੱਡਾ ਜੇ ਖਾਲੀ ਲਫਾਫਾ ਵਿਖਾਉਣ ਡਈ, ਏਡਾ ਹੀ ਭਰੂਗੀ ਇਹ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਈ ਜੀ ਚੈੱਕ ਕਰੋ ਲਾਗੇ ਤੋਂ ਤੁਸੀਂ, ਅਜੇ ਢਿੱਲਾਂ ਢੁੱਲਾਂ ਦੇਖ ਸਕਦੇ ਤੁਸੀਂ ਹੈਗੀਆਂ ਨੇ।
ਬਹੁਤ ਚੱਡਾ ਜੇ ਖੁੱਲਾ
ਤੇ ਅਜੇ ਵੀਰ ਕਹਿੰਦਾ ਕਿ ਅੱਜ ਹੀ ਹੁਣੇ ਪਸ਼ੂ ਆਏ ਆਪਣੇ ਕੋਲ। ਤੇ ਆਪਾਂ ਇਹਦਾ ਕੀ ਪਿਛਲੇ ਸੂਏ ਦਾ ਮਿਲਕ ਰਿਕਾਰਡ ਪਤਾ?
ਵੀ 14-15 ਕਿਲੋ ਕਹਿੰਦੇ ਚੋਂਦੇ ਰਹੇ। ਹਾਂ, ਮੈਂ ਹੈ ਵੀ ਮੈਂ ਵੀ ਐਡੀ ਇੱਕ ਕੁੜੀ ਮਹਾਰਾਜ ਦਾ ਕੋਈ ਸੱਚ ਹੀ ਆ ਜਿੰਨਾ ਕੋ ਦੱਸਦੇ ਹਨਾ, ਛੋਟੀ ਨਹੀਂ ਮੈਂ ਤਗੜੀ ਆ।
ਅੱਛਾ ਜੀ, ਘਰ ਵਾਲੇ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ। ਹਾਂਜੀ, ਬਾਕੀ ਕੱਦ ਵਜਨ ਦੇ ਹਿਸਾਬ ਨਾਲ ਉਹਨੂੰ ਦੇਣਾ ਚਾਹੀਦਾ ਇਹਨਾਂ ਦੁੱਧ।
ਹਾਂਜੀ ਹਾਂਜੀ,
ਕੀ ਮੁੱਲ ਕਰਨਾ ਇਹਦਾ ਫਿਰ?
ਮੈਂ ਨਾ ਮੁੱਲ ਤੁਸੀਂ ਦੱਸ ਦਿਓ ਕਿੰਨਾ ਕਰੀਏ ਇਹਦਾ।
ਨਹੀਂ, ਤੁਸੀਂ ਦੱਸ ਦਿਓ, ਆਪਾਂ ਐਵੇਂ ਘੱਟ ਵੱਧ ਦੱਸ ਦਈਏ।
ਜਾਇਜ਼ ਹੀ ਕਰ ਦਈਏ। ਇੱਕ ਗੱਲ ਹੁੰਦੀ ਹੈ ਵੀਰ ਜੀ, ਜਿਹੜਾ ਗੱਭਣ ਡੰਗਰ ਹੁੰਦਾ ਨਾ, ਉਹਦਾ ਮੁੱਲ ਹੁੰਦਾ ਹੈ ਹਾਲ ਦੀ ਘੜੀ ਉਸ ਟਾਈਮ ਹਨਾ।
ਹਾਂਜੀ। ਹਾਂਜੀ।
ਜੇ ਮੰਨ ਲਓ ਕੋਈ 5-7 ਦਿਨ ਜਾਂ ਕੋਈ ਵੀਰ ਭਰਾ ਆਂਦਾ ਵੀ 5-4 ਦਿਨ ਬਾਅਦ 'ਚ ਖੜਨੀ ਆ ਜਾਂ ਅਸੀਂ ਬਾਅਦ ਚ ਵੇਚਣੀ ਆ, ਫਿਰ ਉਹਦਾ ਮੁੱਲ ਫਿਰ ਅਸੀਂ ਸਾਂਭ ਦੇ ਹਿਸਾਬ ਨਾਲ ਉਸ ਹਿਸਾਬ ਨਾਲ ਦੇਣਾ ਹੁੰਦਾ।
ਠੀਕ ਹੈ ਜੀ। ਹਾਂਜੀ।
ਹੁਣ ਪਹਿਲੇ ਨੰਬਰ ਤੇ ਝੋਟੀ ਵੱਜੀ ਆ, ਉਹਦਾ ਅੱਜ ਮੁੱਲ ਆਪਾਂ 95,000 ਰੁਪਏ ਕੀਤਾ ਹਨਾ।
ਨਹੀਂ, ਸਹੀ ਗੱਲ ਹੈ। ਹਾਂ।
ਤੇ ਜੇ ਕੋਈ ਹਫ਼ਤੇ ਤੇ ਤਿਆਰ ਹੋ ਕੇ ਝੋਟੀ ਦੇਵੇ ਫਿਰ ਤੇ ਉਹ 1.25 ਲੱਖ 1.5 ਲੱਖ ਦੀ ਤੁਹਾਨੂੰ ਵੀ ਪਤਾ ਹੈਗੀ ਆ ਹਨਾ।
ਹਾਂਜੀ ਹਾਂਜੀ। ਹਾਂਜੀ, ਹੈਗੀ ਹੈਗੀ।
ਹਾਂ, ਹੁਣ ਜਿੱਦਾਂ ਚਲੋ ਸਾਂਭ ਕਰਕੇ ਦਿੱਤੀ ਆ, ਇਹਦਾ ਵੀ ਮੁੱਲ ਉਦਾਂ ਜਦੋਂ ਤਿਆਰ ਹੋ ਗਈ ਕੋਈ ਹਫ਼ਤੇ ਖੰਡ ਨੂੰ, ਫਿਰ ਭਾਵੇਂ ਮੈਂ ਤਾਂ ਇਹਦਾ ਵੀ ਮੁੱਲ ਲੱਖ ਹੀ ਕਰ ਲਈਏ ਹਨਾ।
ਹਾਂਜੀ ਹਾਂਜੀ।
ਹਾਂ, ਹੁਣ ਮੈਂ ਇਹਦਾ ਮੁੱਲ ਕਰਾਂਗੇ 80,000 ਰੁਪਈਆ।
ਅੱਛਾ ਜੀ, ਤੇ ਹਾਂ ਨਾ?
ਹਾਂ ਹਾਂਜੀ, ਹਾਂ ਨਾ 75 ਦੀ।
ਹਾਂ ਨਾ ਹੀ। ਲਓ ਬਾਈ ਜੀ, 75,000 ਦੀ।
ਪਰ ਐਡੀ ਮੈਂ ਬਹੁਤ ਤਗੜੀ ਆ, 75 ਮੰਗਣਾ ਇਹ ਨਾ ਕੋਈ ਵੀਰ ਭਰਾ ਸ਼ੱਕ ਕਰੇ ਵੀ ਕਿਉਂ ਐਡੀ ਮੈਂ ਦਾ ਵਾਡੀ ਦਾ 75 ਆਖਿਆ, ਪਰ ਕਮੀ ਕੋਈ ਨਹੀਂ।
ਠੀਕ ਹੈ ਜੀ। ਤੇ ਹਾਂ, ਤੇ ਜੇ ਕਿਸੇ ਵੀਰ ਭਰਾ ਦੇ ਮੰਨ ਲਓ ਦੋਵੇਂ ਗੱਭਣਾਂ ਪਸੰਦ ਆਉਂਦੀਆਂ ਤੇ ਕਿੱਦਾਂ ਫਿਰ ਜੋੜਾ?
ਹਾਂਜੀ ਹਾਂਜੀ, ਜੋੜਾ ਤੇ ਆਪਾਂ ਬਿਲਕੁਲ ਹੀ ਸਾਰੀਆਂ ਕਸਰਾਂ ਕੱਢਤੀਆਂ, ਤੁਹਾਨੂੰ ਪਹਿਲਾਂ ਹੀ ਦੱਸਤਾ, ਪਰ ਫਿਰ ਵੀ ਆਪਾਂ ਜਿੰਨੀ ਆਪਣੇ 'ਚ ਹਿੰਮਤ ਹੋਈ ਨਾ, ਜਿੰਨਾ ਕਰ ਸਕਦੇ ਹੋਏ ਉਹ ਕਰ ਦਾਂਗੇ ਆਪਾਂ।
ਅੱਛਾ ਜੀ, ਠੀਕ ਹੈ ਜੀ। ਲਓ ਬਾਈ ਜੀ, ਜੇ ਕੋਈ ਵੀਰ ਭਰਾ ਦੇ ਜੋੜਾ ਹੀ ਆਉਂਦਾ ਵਾ ਗੱਭਣਾਂ ਦਾ ਪਸੰਦ ਤੇ ਮੌਕੇ ਤੇ ਮਾਣ ਤਾਨ ਉਹ ਚੋਂ ਖੁੱਲਾ ਕਰ ਦੂਗਾ।
ਹਾਂਜੀ
ਤੇ ਆਜੋ ਹੁਣ ਤੁਹਾਨੂੰ ਆਪਾਂ ਜਵਾਕ ਦਿਖਾਉਂਦੇ ਸਾਰੀਆਂ ਦੇ। ਆਹ ਵਾਲੇ ਜਵਾਕ ਜੇ ਬਿਲਕੁਲ ਤਾਜ਼ੇ, ਤੁਸੀਂ ਚੈੱਕ ਕਰ ਸਕਦੇ ਜੇ।
ਹਾਂਜੀ ਹਾਂਜੀ,
ਸਾਰਿਆਂ ਦੀਆਂ ਜੇ ਕਾਲੀ ਲੋਈ ਆ, ਤੁਸੀਂ ਚੈੱਕ ਕਰ ਸਕਦੇ।
ਨਹੀਂ ਕਾਲੇ ਬਿਲਕੁਲ ਤਾਜ਼ੇ ਬੱਚੇ।
ਹਾਂਜੀ,
ਹਾਂ, ਆਹ ਪਹਿਲਣ ਝੋਟੀ ਦਾ ਆ।
ਦੱਸੀ ਜਾਇਓ ਮਾੜਾ ਜਿਹਾ।
ਹਾਂ, ਜਿਹੜੀ ਪਹਿਲਣ ਝੋਟੀ ਆ, ਹਾਂਜੀ, ਉਹਦਾ ਆ ਬੱਚਾ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਹਾਂਜੀ, ਆਹ ਹੈਗਾ ਵਾ ਦੂਜੀ ਦਾ, ਜਿਹੜਾ ਲੇਵਾ ਨਗਰ ਜਿਹਦਾ ਇੱਕ ਸਿੰਗ ਜਿਹਾ,
ਅੱਛਾ ਜੀ, ਠੀਕ ਹੈ।
ਹਾਂ ਇੱਕ ਸਿੰਗ ਟੁੱਟਾ ਆ, ਹਾਂ ਉਹਦਾ ਆ।
ਅੱਛਾ ਜੀ।
ਆਹ ਪਹਿਲਣ ਝੋਟੀ ਦੀ ਕੱਟੀ ਆ।
ਅੱਛਾ ਜੀ।
ਹਾਂਜੀ
ਬਾਈ ਇੱਕੋ ਜਵਾਕ ਇੱਕੋ ਝੋਟੀ ਦੇ ਪਿੱਛੇ ਕੱਟੀ ਜੇ ਤੇ ਬਾਕੀ ਸਾਰੇ ਮੇਲ ਕਾਫ ਆ ਗਏ ਜੇ।
ਹਾਂਜੀ, ਆਹ ਹੈਗਾ ਜਿਹੜੀ ਤੀਜੇ ਨੰਬਰ ਵਾਲੀ ਝੋਟੀ ਆ ਵੱਡੀ, ਇਹ ਥੱਲੇ ਦੁੱਧ 12 ਕਿਲੋ ਆ, 11-12 ਕਿਲੋ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਆਹ ਉਹ ਜੇ ਤਾਜ਼ਾ ਬਿਲਕੁਲ, ਲਾਈਟ ਬਾਰੀ ਜਗਾ ਲਓ। ਆਹ ਜਿਹੜੀ ਤਾਜ਼ੀ ਸੂਈ ਆ, ਜਿਹੜੀ ਆਪਾਂ ਦੋਵਾਂ ਦਿਨ ਦੱਸਿਆ ਬੋਲੇ ਜਿਹਾ, ਉਹ ਤਾਜ਼ੀ ਸੂਈ ਆਹ ਵੇਖੋ ਨੜੂ ਉਹਦਾ ਨਾਲ ਜੇ, ਆਹ ਨੜੂ ਨਾਲ ਜੇ ਉਹਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਬਾਈ ਸਾਰੇ ਤਾਜ਼ੇ ਜੇ ਜਵਾਕ, ਤੁਸੀਂ ਚੈੱਕ ਕਰ ਸਕਦੇ ਨਾੜੂ ਨਾਲ ਹੀ ਆ ਸਾਰਿਆਂ ਦੇ।
ਹਾਂ, ਜਿਹੜੀ ਐਸ ਬੰਨੇ ਉਰਲੇ ਬੰਨੇ ਲਾਸਟ ਤੋਂ ਤੀਜੇ ਨੰਬਰ ਤੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਵੀਰ ਜੀ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।
ਬਾਕੀ ਚਲੋ ਵੀਰਾਂ ਦੀ ਆਪੋ ਆਪਣੇ ਦੀ ਹੁਣ ਸਮਝਿਆ ਆਪਾਂ ਤੇ ਪੂਰੀ ਜਿੰਨੀ ਹਿੰਮਤ ਹੋਈ ਕੋਸ਼ਿਸ਼ ਕੀਤੀ ਆਪਾਂ ਸਭ ਕੁਝ, ਰੇਟ ਵੀ ਉਹ ਕਰਤਾ ਹਨਾ, ਡੰਗਰ ਵੀ ਆਪਣੇ ਉਸ ਹਿਸਾਬ ਨਾਲ ਆਪਾਂ ਲੈ ਤੇ ਵੀ ਚਲ ਚੰਗਾ ਕਿਸੇ ਨੂੰ ਡੰਗਰ ਗਾਂਹ ਪਵੇ।
ਹਾਂਜੀ ਹਾਂਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਜਾਇਜ਼ ਮੁੱਲ ਕਰਦੇ ਆ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ।
ਬਾਕੀ ਚਲੋ।
ਧੰਨਵਾਦ ਜੀ ਸਾਰੇ ਵੀਰਾਂ ਦਾ ਵੀਡੀਓ ਪੂਰੀ ਵੇਖਣ ਲਈ।